ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਪ੍ਰਵਾਨ ਕਰਨੀ ਖਾਲਸਾ ਜੀ। ਆਪ ਬੀਤੀਆਂ ਦੇ ਜੋ ਲੜੀਵਾਰ ਪਾ ਰਹੇ ਹਾਂ, ਆਪ ਬੀਤੀਆਂ, ਆਪਣੇ ਅਨੁਭਵ ਸੰਗਤ ਦੇ ਨਾਲ ਸ਼ੇਅਰ ਕਰਦੇ ਹਾਂ ਵੀ ਉਤਸ਼ਾਹ ਵਧੇ ਔਰ ਇਸ ਲਾਈਨ ਦੇ ਉੱਤੇ, ਰੱਬੀ ਰਾਹ ਦੇ ਉੱਤੇ ਤੁਰਨ ਦਾ ਹੀਲਾ ਕੀਤਾ ਜਾਵੇ। ਉਹ ਕੱਲ੍ਹ ਗੱਲ ਕਰਦੇ ਸਾਂ ਕਿ ਕਿਵੇਂ ਮਹਾਰਾਜ ਨੇ ਉੱਥੇ ਚੈਕਿੰਗ ਵੇਲੇ ਮੈਟਲ ਡਿਟੈਕਟਿਵ ਜਿਹੜਾ ਆ, ਉਹ US navy ਵਾਲਿਆਂ ਦੇ ਉਹ ਫੇਰਿਆ ਉਹਨੇ, ਤਾਂ ਉਹ ਮਹਾਰਾਜ ਦੀ ਕਿਰਪਾ ਸਦਕਾ ਉਹ ਡਿਟੈਕਟਿਵ ਜਿਹੜਾ ਸੀਗਾ, ਉਹ ਸ੍ਰੀ ਸਾਹਿਬ ਦੇ ਉੱਤੇ ਬੋਲਿਆ ਨਹੀਂ। ਤੇ ਫਿਰ ਉਹ ਜਿਹੜੀ ਕੰਪਨੀ ਵਿੱਚ ਮੈਂ ਸੀਗਾ ਨਾ, ਉਹ ਕੰਪਨੀਆਂ ਦੇ ਜ਼ਿਆਦਾ ਉਹ ਟਰਾਂਸਪੋਰਟ ਕੰਪਨੀ ਸੀਗੀ, ਅਲਵਰਦੀ ਟਰਾਂਸਪੋਰਟ, ਤੇ ਉਹਦੀਆਂ ਗੱਡੀਆਂ ਜ਼ਿਆਦਾ ਬਾਹਰ ਜਾਂਦੀਆਂ ਸੀਗੀਆਂ, ਸਾਊਦੀ ਅਰਬ ਵਗੈਰਾ। ਤੇ ਬਾਹਰ ਜਾਣ ਦਾ ਇਹ ਪ੍ਰੋਬਲਮ ਸੀ ਵੀ ਸਾਊਦੀ ਵਾਲੇ ਬਾਰਡਰ ਦੇ ਉੱਤੇ ਬਹੁਤ ਤੰਗ ਕਰਦੇ ਸੀ। ਉੱਥੇ ਤਾਂ ਇੱਥੇ ਤੱਕ ਵੀ ਸੀਗਾ ਵੀ ਜੇ ਉਹ ਤਾਕੀ ਵਿੱਚ ਦੀ ਜਿਹੜਾ ਪੇਪਰ ਅੰਦਰ ਸਬਮਿਟ ਕਰਨੇ ਹੁੰਦੇ ਸੀ, ਪੇਪਰ ਬਿਲਟੀਆਂ ਅੰਦਰ ਚੈੱਕ ਕਰਾਉਣੀਆਂ ਹੁੰਦੀਆਂ ਸੀ ਬਾਰਡਰ 'ਤੇ, ਤਾਂ ਉਹ ਜੇ ਕੜੇ ਵਾਲਾ ਹੱਥ ਵਾ, ਜਿਹੜਾ ਕੜਾ ਪਾਏ ਵਾਲਾ ਹੱਥ ਜੇ ਅੰਦਰ ਉਹ ਮੋਰੀ ਥਾਣੀ ਅੰਦਰ ਕਰ ਦਿਓ, ਤਾਂ ਉਹ ਪੇਪਰ ਜੇ ਬਹੁਤਾ ਕੱਟੜ ਕੋਈ ਬੈਠਾ ਹੋਵੇ ਤਾਂ ਉਹ ਬਿਲਟੀਆਂ ਚੱਕ ਕੇ ਬਾਹਰ ਸੁੱਟ ਦਿੰਦਾ ਸੀਗਾ। ਉਹਨਾਂ ਲੋਕਾਂ ਨੂੰ ਉਸ ਸਮੇਂ ਦੇ ਵਿੱਚ ਓਨੀ ਜ਼ਿਆਦਾ ਇਸ ਸਾਡੇ ਧਰਮ ਬਾਰੇ ਜਾਂ ਕਹਿ ਦਈਏ ਵੀ ਪਛਾਣ ਹੀ ਨਹੀਂ ਸੀਗੀ। ਤੇ ਇੱਕ ਸਾਊਦੀ ਵਾਲਿਆਂ ਨੂੰ ਉੱਥੇ ਬਗੈਰ ਅਰਬੀ ਤੋਂ ਆਉਂਦਾ ਹੀ ਕੁਛ ਨਹੀਂ, ਨਾ ਉਹ ਇੰਗਲਿਸ਼ ਜਾਣਦੇ ਆ। ਵੱਡੇ ਵੱਡੇ ਅਫਸਰਾਂ ਨਾਲ ਵੀ ਗੱਲ ਕਰਕੇ ਦੇਖੀ, ਇੰਗਲਿਸ਼ ਨਹੀਂ ਆਉਂਦੀ, ਬਸ ਉਹ ਸਿਰਫ ਅਰਬੀ। ਤੇ ਸਾਡੇ ਇੱਥੇ ਮੈਂ ਦੇਖਿਆ ਪੰਜਾਬ ਦੇ ਵਿੱਚ ਜਿਹੜੇ ਆ, ਅਸੀਂ ਅੰਗਰੇਜ਼ੀ ਤੋਂ ਬਗੈਰ ਜਾਂ ਦੂਜੀਆਂ ਭਾਸ਼ਾ ਤੋਂ ਬਗੈਰ ਗੱਲ ਹੀ ਨਹੀਂ ਕਰਦੇ। ਅਸੀਂ ਸੋਚਦੇ ਹਾਂ ਵੀ ਪੰਜਾਬੀ ਬੋਲਣੀ ਜਿਹੜੀ ਆ, ਉਹ ਆਪਣੀ ਮਾਤ ਭਾਸ਼ਾ ਹੈ ਜਿਹੜੀ, ਉਹ ਬੋਲਣ ਵਾਲਾ ਵੀ ਉਹਨੂੰ ਸਮਝ ਲਓ ਪਛੜਿਆ ਸਮਝਿਆ ਜਾਂਦਾ। ਪਰ ਉਹ ਅਰਬ ਕੰਟਰੀ ਦੇ ਵਿੱਚ ਸਾਰਾ ਕੰਮ ਹੀ ਉੱਥੇ ਅਰਬੀ ਦੇ ਵਿੱਚ ਹੁੰਦਾ। ਜੇ ਸਾਊਦੀ ਅਰਬ ਦੇ ਵਿੱਚ ਕਿਤੇ ਵੀ ਜਾਵੋ, ਉੱਥੇ ਅਰਬੀ ਬੋਲਦੇ ਆ। ਸੋ ਰਹੋ ਵਿਚਾਰ, ਮੈਂ ਫਿਰ ਉਹ ਕੰਪਨੀ ਛੱਡ ਦਿੱਤੀ ਤੇ ਛੱਡ ਕੇ ਤਾਂ ਉਹ ਕੰਪਨੀ ਦਾ ਫਿਰ ਮੈਂ ਦੂਸਰੀ ਕੰਪਨੀ ਬਦਲੀ ਕਰਕੇ ਦੂਜੀ ਕੰਪਨੀ ਵਿੱਚ ਆ ਗਿਆ, ਉੱਥੇ ਹੀ ਬਹਿਰੀਨ ਦੇ ਵਿੱਚ ਹੀ। ਉਹ ਪਹਿਲੀ ਟਰਾਂਸਪੋਰਟ ਸੀਗੀ, ਬਾਹਰ ਜਾਣਾ ਪੈਂਦਾ ਸੀਗਾ ਜਾਂ ਬਾਹਰ ਜਾਣਾ ਹੀ, ਬਾਹਰ ਦਾ ਕੰਮ ਹੀ ਬਾਹਰ ਦਾ ਸੀਗਾ। ਜੇ ਲੋਕਲ ਚੱਲਦੇ ਸੀ ਤਾਂ ਉਹ ਫਿਰ ਜਿੱਥੇ ਆਲਬਾ ਦੇ ਵਿੱਚ ਮੈਂ ਪਹਿਲਾਂ ਇੱਕ ਪਾਈ ਹੋਈ ਆ ਵੀ ਉੱਥੇ ਸ੍ਰੀ ਸਾਹਿਬ ਦਾ ਮਸਲਾ ਖੜ੍ਹਾ ਹੋ ਗਿਆ ਸੀਗਾ ਉੱਥੇ, ਤਾਂ ਬਾਅਦ ਦੇ ਵਿੱਚ ਫਿਰ ਉਹ ਜਿਹੜੇ ਉੱਥੇ ਦੇ ਲੋਕਲ ਡਰਾਈਵਰ ਸੀ, ਉਹ ਬਹੁਤ ਪਰੇਸ਼ਾਨ ਕਰਦੇ ਸੀਗੇ ਵੀ ਉਹ ਚਾਹੁੰਦੇ ਸੀ ਵੀ ਜਿੱਦਾਂ ਅਸੀਂ ਐਵੇਂ ਟਾਈਮ ਪਾਸ ਕਰਕੇ ਨਾ ਬਹਿ ਕੇ ਫਜ਼ੂਲ ਕਦੀ ਚਾਹ ਪੀਣ ਲੱਗ ਪਏ, ਕਦੀ ਇੱਧਰ ਹੋ ਗਏ, ਕਦੀ ਉੱਧਰ ਖੜ੍ਹ ਗਏ, ਵੀ ਕੰਮ ਨਾ ਕਰਨਾ ਪਵੇ ਤਾਂ ਬਸ ਉੱਦਾਂ ਹੀ ਟਾਈਮ ਪਾਸ ਕਰਕੇ ਚੱਲ ਜਾਈਏ।
ਹਾਲਾਂਕਿ ਉਹਨਾਂ ਡਰਾਈਵਰਾਂ ਦੀ ਤਨਖਾਹ ਵੀ ਮਹੀਨੇ ਦੀ ਇੰਡੀਆ ਦੇ ਹਿਸਾਬ ਨਾਲ 2-2, 2.5-2.5 ਲੱਖ ਰੁਪਈਆ ਸੀਗੀ, ਜਿਹੜੇ ਅਰਬੀ ਸੀਗੇ, ਪਰ ਕੰਮ ਨਹੀਂ ਸੀ ਕਰਦੇ। ਅਤੇ ਪਰ ਮੇਰੀ ਆਦਤ ਸੀਗੀ ਵੀ ਕੰਮ ਪੂਰਾ ਕਰਕੇ ਦੇਣਾ ਕੰਪਨੀ ਨੂੰ, ਵੱਧ ਤੋਂ ਵੱਧ, ਜਿੰਨਾ ਵੱਧ ਹੋ ਜਾਵੇ ਉਨਾ ਕਰਨਾ, ਘੱਟ ਨਹੀਂ ਕਰਨਾ। ਅਤੇ ਕਿਉਂਕਿ ਇਹ ਸਾਡੇ ਗੁਰੂ ਸਾਹਿਬ ਦਾ ਹੁਕਮ ਆ ਵੀ ਭਾਈ ਪਰਾਇਆ ਹੱਕ ਨਹੀਂ ਖਾਣਾ। ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਪਰੇ ਜਾਂ ਮੁਰਦਾਰ ਨਾ ਖਾਏ। ਮਹਾਰਾਜ ਨੇ ਕਿਹਾ ਸੀ ਨਾ ਵੀ ਮੁਸਲਮਾਨ ਦਾ ਜਿਹੜਾ, ਜੇ ਉਹ ਮੁਸਲਮਾਨ ਪਰਾਇਆ ਹੱਕ ਨਹੀਂ ਖਾਂਦਾ ਅਤੇ ਜਾਂ ਹਿੰਦੂ ਪਰਾਇਆ ਹੱਕ ਨਹੀਂ ਖਾਂਦਾ, ਤਾਂ ਹਿੰਦੂਆਂ ਦੇ ਗੁਰੂ ਨੇ ਅਤੇ ਮੁਸਲਮਾਨਾਂ ਦੇ ਪੀਰ ਨੇ ਤਾਂ ਤੁਹਾਡੀ ਹਾਮੀ ਭਰਨੀ ਆ ਦਰਗਾਹ ਦੇ ਵਿੱਚ, ਤਾਂ ਤੁਹਾਡਾ ਕੇਸ ਲੜ ਕੇ ਤੁਹਾਨੂੰ ਛਡਾਉਣਾ ਆ, ਜੇ ਤੁਸੀਂ ਪਰਾਇਆ ਹੱਕ ਨਹੀਂ ਖਾਣਾ, ਮੁਰਦਾਰ ਨਹੀਂ ਖਾਣਾ। ਅਤੇ ਉਹ ਮਹਾਰਾਜ ਨੇ ਇੱਥੇ ਤੱਕ ਵੀ ਕਹਿ ਦਿੱਤਾ ਸੀਗਾ ਵੀ ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਪਰੇ ਜਾਂ ਮੁਰਦਾਰ ਨਾ ਖਾਏ। ਵੀ ਜੇ ਮੁਸਲਮਾਨ ਖਾਂਦਾ ਆ ਤਾਂ ਉਹ ਪਰਾਇਆ ਹੱਕ ਖਾਂਦਾ ਤਾਂ ਸਮਝ ਲਓ ਵੀ ਉਹ ਸੂਰ ਦਾ ਮੀਟ ਖਾ ਰਿਹਾ, ਕਿਉਂਕਿ ਮੁਸਲਮਾਨ ਸੂਰ ਦੇ ਮੀਟ ਨੂੰ ਬਹੁਤ ਨਿੰਦਦੇ ਆ, ਮਾੜਾ ਸਮਝਦੇ ਆ, ਨਾਂ ਲੈਣਾ ਵੀ ਬੁਰਾ ਸਮਝਦੇ ਆ। ਅਤੇ ਮਹਾਰਾਜ ਕਹਿੰਦੇ ਜਿਹੜਾ ਪਰਾਇਆ ਹੱਕ ਵਾ ਉਹ ਸੂਰ ਦਾ ਮੀਟ ਹੀ ਆ। ਅਤੇ ਜੇ ਹਿੰਦੂ ਆ ਕੋਈ, ਉਹ ਪਰਾਇਆ ਹੱਕ ਖਾਂਦਾ ਆ, ਘੂਸਖੋਰੀ ਖਾਂਦਾ, ਜਿੱਦਾਂ ਹੁਣ ਆਹ ਦੇਖ ਲਓ ਅਸੀਂ ਧੱਕੇ ਨਾਲ ਕਿੱਦਾਂ ਰਿਸ਼ਵਤਾਂ ਲੈ ਰਹੇ ਪੁਲਿਸ ਵਾਲਿਆਂ ਨੂੰ ਦੇਖ ਲਵੋ, 2 ਲੱਖ ਸਾਨੂੰ ਤਨਖਾਹ ਲੈਣ ਵਾਲਾ ਜਿਹੜਾ ਸਾਡਾ ਇੱਥੇ ਪੰਜਾਬ ਦਾ ਜਾਂ ਇੰਡੀਆ ਦਾ, ਆਪ 2 ਲੱਖ ਤਨਖਾਹ ਲੈਣ ਵਾਲਾ ਆ, ਜਿਹੜਾ ਗਰੀਬ ਬੰਦਾ ਦਿਹਾੜੀ ਕਰਦਾ ਆ, ਦਿਹਾੜੀ ਦਾ 300 ਰੁਪਈਆ ਕਮਾਉਣ ਵਾਲਾ ਮਸੀਂ ਟੱਬਰ ਤੋਰਦਾ ਆ, ਉਹਦੇ ਕੋਲੋਂ ਰਿਸ਼ਵਤ ਮੰਗਦਾ। ਦਿਲ ਨਹੀਂ ਕੰਬਦਾ ਇਹਨਾਂ ਲੋਕਾਂ ਦਾ, ਦਿਲ ਨਹੀਂ ਕੰਬਦਾ। ਕਿਉਂ? ਕਿਉਂਕਿ ਹੈਵਾਨੀਅਤ ਜਿਹੜੀ ਆ ਉਹ ਛਾਈ ਹੋਈ ਆ, ਇਨਸਾਨੀਅਤ ਮਰ ਚੁੱਕੀ ਓ ਆ। ਸੋ ਉਹ ਜਿੱਦਾਂ ਉਹ ਮੁੜ ਕੇ ਉੱਥੋਂ ਫਿਰ ਨਾ ਮਹਾਰਾਜ ਨੇ ਕਿਹਾ ਵੀ ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਪਰੇ ਜਾਂ ਮੁਰਦਾਰ ਨਾ ਖਾਏ। ਅਤੇ ਉਹ ਮੁਸਲਮਾਨਾਂ ਦੇ ਗੁਰੂ ਨੇ ਤਾਂ ਪੀਰ ਨੇ ਤਾਂ ਹਿੰਦੂਆਂ ਦੇ ਗੁਰੂ ਨੇ ਤਾਂ ਹਾਮੀ ਭਰਨੀ ਆ ਜੇ ਪਰਾਇਆ ਹੱਕ ਨਹੀਂ ਖਾਣਾ। ਅਤੇ ਇਸ ਕਰਕੇ ਮੈਂ ਜਿੰਨਾ ਕੰਮ ਕਰਨਾ ਵੀ ਜੇ ਕੰਪਨੀ ਨਾ ਸਾਡਾ ਲੰਚ ਬ੍ਰੇਕ ਦੇ ਟਾਈਮ ਨਹੀਂ ਸੀ ਕੱਟਦੀ ਹੁੰਦੀ, ਵੀ ਲੰਚ ਬ੍ਰੇਕ ਦਾ ਓਵਰ ਟਾਈਮ ਨਹੀਂ ਸੀ ਕੱਟਦੇ ਕਾਟ ਦੇ ਵਿੱਚੋਂ, ਸਾਡੀ ਡਿਊਟੀ 'ਚੋਂ, ਤਾਂ ਮੈਂ ਇੱਥੇ ਤੱਕ ਵੀ ਸੀ ਵੀ ਜੇ ਪ੍ਰਸ਼ਾਦਾ ਵੀ ਛਕਣਾ ਆ ਨਾ, ਤਾਂ ਤੁਰੀ ਜਾਂਦੀ ਗੱਡੀ ਦੇ ਉੱਤੇ, ਤੁਰੀ ਜਾਂਦੇ ਜਾਂਦੇ ਬੋਨਟ ਦੇ ਉੱਤੇ ਰੋਟੀ ਖੋਲ੍ਹ ਕੇ ਰੱਖ ਲੈਣੀ ਅਤੇ ਤੁਰਿਆਂ ਜਾਂਦਿਆਂ ਤੇ ਖਾਣੀ ਆ। ਮੇਰੇ ਮਨ ਨੂੰ ਇਹ ਰਹਿਣਾ ਵੀ ਜਦ ਕੰਪਨੀ ਮੇਰਾ ਟਾਈਮ ਨਹੀਂ ਨਾ ਕੱਟਦੀ, ਤਾਂ ਫਿਰ ਮੈਂ ਕੰਪਨੀ ਦਾ ਖੜ੍ਹੇ ਹੋ ਕੇ ਰੋਟੀ ਖਾ ਕੇ ਟਾਈਮ ਕਿਉਂ ਬਰਬਾਦ ਕਰਾਂ। ਇੱਥੇ ਤੱਕ ਵੀ ਮਨ ਦੇ ਵਿੱਚ ਸੋਚਣਾ, ਕਿਉਂਕਿ ਇਹ ਵੀ ਇੱਕ ਗੁਰਮਤਿ ਦੇ ਹੀ ਸਮਝ ਲਓ ਸਿੱਖਿਆ ਆ। ਅਤੇ ਉਹ ਕੰਪਨੀ ਚੇਂਜ ਕਰ ਲਈ, ਕੰਪਨੀ ਚੇਂਜ ਕਰਕੇ ਉੱਥੇ ਹੋਰ ਵੀ ਵਧੀਆ ਲੱਗ ਗਈ ਮੌਜ ਭਈ ਕਿਤੇ ਦੂਜੇ ਥਾਂ ਜਾਣਾ ਹੀ ਨਹੀਂ, ਸਿੱਧੇ ਜਾਣਾ, ਬਸ ਆਪਣੇ ਇੱਕੋ ਥਾਂ 'ਤੇ ਜਾਣਾ, ਉੱਥੋਂ ਲੋਡ ਕਰਨੀ ਅਤੇ ਲਿਆ ਕੇ ਕੰਪਨੀ 'ਚ ਖਾਲੀ ਕਰ ਦੇਣੀ ਅਤੇ ਕੋਈ ਗੱਲ ਹੀ ਨਹੀਂ ਕੋਈ ਵੀ। ਬਸ ਜਿਉਂ ਸਵੇਰ ਨੂੰ ਬਹਿ ਜਾਣਾ, ਬਸ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਉੱਥੇ ਮੌਜ ਹੀ ਇੰਨੀ ਲੱਗ ਗਈ ਵੀ 15-16 ਘੰਟੇ ਡਿਊਟੀ ਕਰਨੀ ਰੋਜ਼ ਹੀ, ਬਸ ਆ ਗਏ ਤਾਂ ਚੱਲ ਗਏ ਅਤੇ ਪਤਾ ਹੀ ਨਹੀਂ ਡਿਊਟੀ ਕਿ ਜੇ ਇੱਕ ਸ਼ਬਦ ਜਿਹੜਾ ਇੱਕ ਵਾਰੀ ਮਨ ਨੂੰ ਬਹਿ ਗਿਆ ਨਾ ਸ਼ਬਦ, ਇੱਕ ਦਿਨ ਮੇਰੇ ਮਨ ਦੇ ਵਿੱਚ ਆ ਸਵੇਰੇ ਸਵੇਰੇ ਸ਼ਬਦ ਸੁਣ ਲਿਆ ਕਿ ਮਨ ਰੇ ਪ੍ਰਭ ਕੀ ਸ਼ਰਨ ਵਿਚਾਰੋ, ਜੇ ਸਿਮਰਤ ਗਣਕਾ ਸੇ ਉਧਰੀ ਤਾਂ ਕੋ ਜਸ ਉਰ ਧਾਰੋ। ਧਰੂ ਅਟਲ ਭਇਓ ਧਰੂ ਜਾ ਕੈ ਸਿਮਰਨ ਅਰ ਨਿਰਭੈ ਪਦ ਪਾਇਆ, ਦੁਖ ਹਰਤਾ ਏ ਬਿਧ ਕੋ ਸੁਆਮੀ ਤੈਂ ਕਾਹੇ ਵਿਸਰਾਇਆ।
ਅੱਗੇ ਇਹਦਾ ਦੋ ਉਦਾਹਰਨਾਂ ਮਹਾਰਾਜ ਨੇ ਹੋਰ ਦਿੱਤੀਆਂ ਵੀ ਅਜਾਮਲ ਪਾਪੀ ਜੱਗ ਜਾਣੇ ਨਿਮਖ ਮਾਹਿ ਨਿਸਤਾਰਾ, ਨਾਨਕ ਕਹਿਤ ਚੇਤ ਚੇਤ ਚਿੰਤਾਮਨ ਤੈ ਭੀ ਉਤਰੈ ਪਾਰਾ। ਤੇ ਇਹ ਸ਼ਬਦ ਮੈਂ ਸੁਣ ਲਿਆ, ਬਸ ਉਹ ਐਸਾ ਮਨ ਵਿੱਚ ਬੈਠਾ, ਯਕੀਨ ਕਰਕੇ ਜਾਣ ਲਿਓ ਬਈ ਸਵੇਰ ਤੋਂ ਲੈ ਕੇ ਸ਼ਾਮ ਤੱਕ ਰੋਟੀ ਖਾਣ ਦੀ ਵੀ ਸੁੱਧ ਨਹੀਂ ਰਹੀ ਤੇ ਬਸ ਇਹ ਸ਼ਬਦ ਅੰਦਰ ਚੱਲੀ ਜਾਵੇ, ਇਹਦੀ ਵਿਚਾਰ ਆਈ ਜਾਵੇ, ਦੂਜੇ ਸ਼ਬਦਾਂ ਦਾ ਪ੍ਰਮਾਣ ਲੱਗ ਲੱਗ ਕੇ ਅੰਦਰ ਵਿਚਾਰ ਸਾਰਾ ਦਿਨ 12-14 ਘੰਟੇ ਇਸ ਸ਼ਬਦ ਦੀ ਵਿਚਾਰ ਵਿੱਚ ਹੀ ਲੰਘ ਗਏ। ਵਾਹਿਗੁਰੂ ਵਾਹਿਗੁਰੂ। ਤੇ ਉਹ ਰੰਗ ਲੱਗਾ, ਉਹ ਨਸ਼ੇ ਵਾਂਗੂ ਹੋ ਗਿਆ ਵੀ ਨਾ ਤਾਂ ਰੋਟੀ ਖਾਧੀ ਸਾਰਾ ਦਿਨ ਤੇ ਨਾ ਹੀ ਗੱਡੀ ਰੁਕੀ। ਬਸ ਆਈ ਜਾਓ ਲੋਡ ਕਰਕੇ, ਨਾ ਉੱਧਰ ਕਿਸੇ ਨੇ ਬੁਲਾਉਣਾ, ਨਾ ਇੱਧਰ ਕਿਸੇ ਨੇ ਬੁਲਾਉਣਾ, ਆਪਣਾ ਲੋਡ ਲੈ ਆਓ, ਖਾਲੀ ਕਰ ਦਿਓ, ਮੁੜ ਜਾਓ, ਲੋਡ ਲੈ ਆਓ, ਖਾਲੀ ਕਰ ਦਿਓ, ਮੁੜ ਜਾਓ। 12-13 ਸਾਲ ਤਾਂ ਚਾਹ ਵੀ ਨਹੀਂ ਪੀਤੀ, ਤਾਂ ਚਾਹ ਪੀਣ ਨੂੰ ਗੱਡੀ ਰੋਕਣ ਦਾ ਸਵਾਲ ਹੀ ਪੈਦਾ ਨਹੀਂ ਸੀ ਹੁੰਦਾ। ਬਸ ਇੱਦਾਂ ਕਰਦੇ ਹਾਂ ਥੋੜ੍ਹੀ ਜਿਹਾ ਕੁਛ ਫਿਰ ਡਰਾਈਵਰ ਇੱਥੇ ਵੀ ਸਾਡੇ ਨਾਲ ਖਾਰ ਖਾਣ ਲੱਗ ਪਏ ਵੀ ਇਹ ਗੱਡੀ ਬਹੁਤ ਭਜਾਉਂਦਾ, ਇਹ ਐਂ ਕਰਦਾ। ਤੇ ਉਹਨਾਂ ਨੇ ਫਿਰ ਉਹ ਵੀ ਪਿੱਛੇ ਨੂੰ ਖਿੱਚਣਾ ਉਹਨਾਂ ਨੇ, ਲੋਡ ਘੱਟ ਮਾਰੋ, ਲੋਡ ਘੱਟ ਮਾਰੋ। ਤੇ ਉਹ ਮੈਂ ਨਹੀਂ ਮੰਨਦਾ ਸੀ ਕਿਸੇ ਦੀ ਵੀ, ਮੈਂ ਆਪਣੇ ਜੋ ਮੇਰਾ ਗੁਰੂ ਕਹਿੰਦਾ ਮੈਂ ਉਹ ਕਰਦਾ ਸੀ। ਤੇ ਹੁਣ ਤੱਕ ਵੀ ਮੇਰਾ ਗੱਲ ਸੁਣਦੇ ਵੀ ਹੋਣਗੇ ਉਹ, ਜੇ ਕਿਸੇ ਦੇ ਤੱਕ ਪਹੁੰਚੀ ਤਾਂ ਮੇਰੀ ਵੀਡੀਓ। ਤਾਂ ਫਿਰ ਜੀ ਉਹਨਾਂ ਨੇ ਨਾ ਬੰਦੇ ਮੇਰੇ ਨਾਲ ਖਾਰ ਇੰਨੀ ਖਾਣ ਲੱਗ ਪਏ ਵੀ ਉਹਨਾਂ ਨੇ ਮੈਨੂੰ ਅਭਿਆਸ ਵੀ ਨਾ ਕਰਨ ਦੇਣਾ। ਉਹਨੇ ਇੱਦਾਂ ਕਰਨਾ ਸ਼ੁਰੂ ਕਰ ਦਿੱਤਾ ਵੀ ਤੂੰ ਤਾਂ ਗੁਰਦੁਆਰਾ ਰੂਮ, ਤੂੰ ਤਾਂ ਰੂਮ ਨੂੰ ਹੀ ਗੁਰਦੁਆਰਾ ਬਣਾ ਦਿੱਤਾ ਇੱਥੇ, ਤੂੰ ਤਾਂ ਲੋਕ ਇੰਨੇ ਅਸੀਂ ਦੇਖੇ ਆ, ਇੰਨੇ ਸੰਤ ਦੇਖੇ, ਮਹਾਂਪੁਰਖ ਦੇਖੇ ਆ, ਲੋਕੀ ਵਾਹਿਗੁਰੂ ਵਾਹਿਗੁਰੂ ਅੰਮ੍ਰਿਤਧਾਰੀ ਸਿੰਘ ਦੇਖੇ ਆ, ਉਹ ਵੀ ਵਾਹਿਗੁਰੂ ਵਾਹਿਗੁਰੂ ਕਰਦੇ ਆ, ਪਰ ਤੂੰ ਤਾਂ ਹਟਦਾ ਹੀ ਨਹੀਂ। ਉਹਨਾਂ ਨੇ ਮੈਨੂੰ ਕਹਿਣਾ ਤੂੰ ਤਾਂ ਹਟਦਾ ਹੀ ਨਹੀਂ, ਤੂੰ ਤਾਂ ਨਾ ਦਿਨ ਦੇਖਦਾ ਨਾ ਰਾਤ, ਤੂੰ ਤਾਂ ਸਾਰੀ ਦਿਹਾੜੀ ਉਹ ਲੱਗਾ ਹੀ ਰਹਿਣਾ। ਤੇ ਮੈਂ ਚੁੱਪ ਕੀਤਾ ਰਹਿਣਾ। ਤੇ ਉਹਨਾਂ ਨੇ ਜੀ ਇੱਥੇ ਤੱਕ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ ਵੀ ਅੰਮ੍ਰਿਤ ਵੇਲੇ ਮੈਂ ਨਾ ਜਿਸ ਵੇਲੇ ਉੱਠ ਕੇ 2:30 ਵਜੇ ਉੱਠਣਾ ਤਾਂ ਉੱਠ ਕੇ ਇਸ਼ਨਾਨ ਕਰਕੇ ਜਿੱਲੇ ਮੰਜੇ 'ਤੇ ਆਪਣੇ ਰੂਮ 'ਚ 5-6 ਜਣਿਆਂ ਦੇ ਬੈੱਡ ਹੁੰਦੇ ਸੀ, ਬਸ ਆਪਣੇ ਮੰਜੇ ਦੇ ਉੱਤੇ ਜਿੱਲੇ ਬਹਿ ਕੇ ਜੁੜਨਾ। ਤੇ ਉਹਨਾਂ ਨੇ ਜੀ ਇੱਥੇ ਤੱਕ ਵੀ ਕਰਨ ਲੱਗ ਪਏ ਸੀ ਵੀ ਸੈਕਸੀ ਵੀਡੀਓ ਜਿਹੜੀਆਂ ਹੁੰਦੀਆਂ ਉਹਨਾਂ ਦੀਆਂ ਆਵਾਜ਼ਾਂ ਜਿਹੜੀਆਂ ਉਹ ਵਿੱਚ ਉਹਨਾਂ ਨੇ ਉਹ ਉੱਚੀ ਕਰਕੇ ਲਾ ਦੇਣੀਆਂ ਤੜਕੇ ਉੱਠ ਕੇ। ਇੱਕ ਫੌਜੀ ਹੁੰਦਾ ਸੀ ਜਾਂ ਇੱਕ ਜਗਦੀਸ਼ ਸੀਗਾ, ਤਾਂ ਉਹਨਾਂ ਨੇ ਇੰਨਾ ਜੀ ਕਰਨਾ ਸ਼ੁਰੂ ਕਰਤਾ ਡਿਸਟਰਬੈਂਸ, ਤਾਂ ਮੈਂ ਰੋ ਪੈਣਾ ਵੀ ਮੈਂ ਹੁਣ ਕੀ ਕਰਾਂ। ਤਾਂ ਫਿਰ ਮੈਂ ਉਹ ਇੱਕ ਨਾ ਕੰਪਨੀ ਦੇ ਵਿੱਚ ਹੀ ਅੰਦਰ ਹੀ ਤਿੰਨਾਂ ਚੌਂ ਕਨਾਲਾਂ ਦੇ ਵਿੱਚ ਇੱਕ ਸ਼ੈੱਡ ਸੀਗੀ, ਤਿੰਨਾਂ ਚੌਂ ਕਨਾਲਾਂ ਦੇ ਵਿੱਚ ਇੱਕ ਸ਼ੈੱਡ ਬਣੀ ਹੋਈ ਸੀ। ਤਾਂ ਸ਼ੈੱਡ ਜਿਹੜੀ ਸੀ ਉਹ ਦਿਨੇ ਕੰਮ ਹੁੰਦਾ ਸੀ, ਉਹ ਰਾਤ ਨੂੰ ਬੰਦ ਕਰ ਦਿੰਦੇ, ਅੰਦਰ ਮਸ਼ੀਨਾਂ ਲੱਗੀਆਂ ਸੀ ਇੰਟਰਲੋਕ ਬਣਾਉਣ ਵਾਲੀਆਂ। ਤੇ ਉਹ ਬਸ ਉਹਦੇ ਅੰਦਰ ਘੱਟਾ ਘੁੱਟਾ ਵੀ ਬੜਾ ਹੁੰਦਾ ਸੀ ਤੇ ਗਰਮੀ ਬੜੀ ਹੋਣੀ। ਤੇ ਮੈਂ ਹੁਣ ਮਜਬੂਰੀ ਹੁੰਦੀ ਸੀ ਉੱਥੇ। ਫਿਰ ਮੈਂ ਕੀ ਕਰਨਾ ਵੀ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਜਿਹੜਾ ਗਾਤਰਾ ਹੈ ਉਹ ਕਮਰ ਕੱਸਾ ਕਰ ਲੈਣਾ ਉਹਦਾ, ਤੇ ਸਿਰ ਦੇ ਉੱਤੇ ਛੋਟੀ ਕੇਸਕੀ ਜਾਂ ਸਰੋਪਾ ਲਪੇਟ ਲੈਣਾ, ਤੇ ਤੜਕੇ ਜਾ ਕੇ ਇਕੱਲਾ ਕਛਹਿਰਾ ਪਾ ਕੇ ਸਰੋਪਾ ਬੰਨ੍ਹ ਕੇ ਸਿਰ 'ਤੇ ਤਾਂ ਸ੍ਰੀ ਸਾਹਿਬ ਦਾ ਕਮਰ ਕੱਸਾ ਕਰ ਲੈਣਾ, ਤਾਂ 2:30-3 ਵਜੇ ਜਾ ਕੇ ਸ਼ੈੱਡ 'ਚ ਬਹਿ ਜਾਣਾ ਇਸ਼ਨਾਨ ਕਰਕੇ, ਬਸ ਵਾਹਿਗੁਰੂ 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 ਵਾਹਿਗੁਰੂ। ਬਸ ਗੁਰੂ ਸਾਹਿਬ ਦੀ ਇੰਨੀ ਕਿਰਪਾ ਸੀਗੀ, ਹੁਣ ਵੀ ਮਹਾਰਾਜ ਕਿਰਪਾ ਕਰ ਦਿੰਦੇ ਆ।
ਵੀ ਫੁਰਨੇ ਦਾ ਤਾਂ ਖਿਆਲ ਹੀ ਨਹੀਂ ਵੀ ਕੋਈ ਦਿਮਾਗ 'ਚ। ਆਮ ਕਰਕੇ ਕਹਿ ਦਈਦਾ ਨਾ ਵੀ ਕਹਿੰਦੇ ਜੀ ਮਨ ਨਹੀਂ ਟਿਕਦਾ, ਫੁਰਨੇ ਬੜੇ ਆਉਂਦੇ ਆ। ਵਾਹਿਗੁਰੂ ਵਾਹਿਗੁਰੂ, ਧੰਨ ਆ ਮੇਰਾ ਸਤਿਗੁਰ ਪਾਤਸ਼ਾਹ ਜਿਹਨੇ ਹੱਥ ਦੇ ਕੇ ਫੁਰਨਿਆਂ ਨੂੰ ਰੋਕ ਦਿੱਤਾ ਤੇ ਫੁਰਨਾ ਨਹੀਂ ਸੀ ਆਉਂਦਾ। ਤੇ ਮੈਂ ਉੱਥੇ ਸ਼ੈੱਡ 'ਚ ਬਹਿਣ ਲੱਗ ਪਿਆ ਜਾ ਕੇ। ਫਿਰ ਉਹਨਾਂ ਨੇ ਜੀ ਹੋਰ ਕੋਈ ਹੋਰ ਤਾਂ ਕੁਝ ਨਾ ਜ਼ੋਰ ਚੱਲਿਆ, ਤੇ ਉਹਨਾਂ ਨੇ ਇੱਕ ਦਿਨ ਨਾ ਫੌਜੀ ਹੁੰਦਾ ਸੀ ਜਿਹੜਾ, ਉਹਨੇ ਫੋਟੋ ਖਿੱਚ ਲਈ ਮੇਰੀ, ਮੈਨੂੰ ਨਹੀਂ ਪਤਾ ਵੀ ਕਿਸ ਲਈ ਖਿੱਚੀ, ਉਹਨੇ ਫੋਟੋ ਖਿੱਚ ਲਈ ਤਾਂ ਉਹ 'ਤੇ ਹੁਣ ਕਛਹਿਰਾ ਪਾਇਆ ਸੀਗਾ ਤਾਂ ਗਾਤਰਾ ਲੱਕ ਨੂੰ ਬੰਨ੍ਹਿਆ ਸੀਗਾ ਤਾਂ ਸਿਰ ਦੇ ਉੱਤੇ ਉਹ ਬੰਨ੍ਹਿਆ, ਬਾਕੀ ਸਰੀਰ ਨੰਗਾ ਸੀਗਾ। ਤੇ ਉਹਨੇ ਫੋਟੋ ਖਿੱਚ ਕੇ ਤਾਂ ਵੱਡੀ ਕੰਪਿਊਟਰ ਦੇ ਵਿੱਚੋਂ ਵੱਡੀ ਕਢਵਾ ਲਈ ਫੋਟੋ ਉਹਦੀ ਪੋਸਟਰ ਵਰਗੀ, ਤਾਂ ਥੱਲੇ ਲਿਖ ਦਿੱਤਾ ਉਹਦਾ ਨਾਂਗਾ ਸਾਧ, ਤੇ ਉਹ 'ਤੇ ਕੰਪਨੀ ਦੇ ਵਿੱਚ ਲਾਤੀਆਂ ਫੋਟੋਆਂ ਇਹੋ। ਤੇ ਮੈਨੂੰ ਬਹੁਤ ਹਾਸਾ ਆਇਆ। ਮੈਂ ਕਿਹਾ ਭਾਈ ਉਹ ਮਹਾਰਾਜ ਕਹਿੰਦੇ ਨਾ, ਨਿੰਦੋ ਲੋਕ ਮੋਕੋ ਨਿੰਦੋ, ਨਿੰਦਾ ਹਮਕੋ ਖਰੀ ਪਿਆਰੀ, ਨਿੰਦਾ ਬਾਪ ਨਿੰਦਾ ਮਹਤਾਰੀ। ਤੇ ਇਹ ਨਿੰਦਾ ਹੈ ਨਾ ਜਿਹੜੀ ਨਿੰਦਾ, ਇਹ ਤਾਂ ਇੰਨੀ ਚੰਗੀ ਆ ਸਾਨੂੰ, ਵੈਸੇ ਸਾਨੂੰ ਚੰਗੀ ਨਹੀਂ ਲੱਗਦੀ, ਕਿਉਂਕਿ ਹਰ ਬੰਦਾ ਜਿਹੜਾ ਉਹ ਆਪਣੀ ਉਸਤਤ ਤੇ ਦੂਜੇ ਦੀ ਨਿੰਦਾ ਸੁਣਨੀ ਚਾਹੁੰਦਾ ਆ। ਪਰ ਅਸਲ ਦੇ ਵਿੱਚ ਹੋਣਾ ਉਲਟ ਚਾਹੀਦਾ ਆ, ਆਪਣੀ ਨਿੰਦਾ ਸੁਣੋ ਤੇ ਦੂਜੇ ਦੀ ਉਸਤਤ ਸੁਣ ਕੇ ਖੁਸ਼ ਹੋਵੋ। ਤੇ ਮੈਂ ਜਿਹੜਾ ਨਿੰਦਾ ਹੈ ਨਾ, ਨਿੰਦਾ ਹੈ ਜਿਹੜੀ, ਮਹਾਂਪੁਰਖਾਂ ਦੇ ਕਹੇ ਅਨੁਸਾਰ ਵੀ ਜਿਹੜਾ ਮਾੜਾ ਕਰਮ ਆ ਨਾ ਸਾਡੀ ਪਰਾਲਬਧ ਦੇ ਵਿੱਚ ਇੰਨਾ ਮਾੜਾ ਕਰਮ ਆ ਵੀ ਤੁਸੀਂ ਅੱਤ ਦਰਜੇ ਦੀ ਬੰਦਗੀ ਕਰਕੇ ਵੀ ਜਿਸ ਕਰਮ ਨੂੰ ਨਹੀਂ ਨਾ ਮੇਟ ਸਕਦੇ, ਜਿਸ ਕਰਮ ਨੂੰ ਨਹੀਂ ਮੇਟ ਸਕਦੇ ਅੱਤ ਦਰਜੇ ਦੀ ਬੰਦਗੀ ਕਰਕੇ ਵੀ, ਉਹ ਜੇ ਕੋਈ ਨਿੰਦਕ ਤੁਹਾਡੀ ਨਿੰਦਾ ਕਰਦਾ ਨਾ, ਨਿੱਠ ਕੇ ਨਿੰਦਾ ਕਰਦਾ ਆ, ਅਣਹੋਂਦਾ ਬੈਰ ਕਮਾ ਕੇ ਨਿੰਦਾ ਕਰਦਾ ਆ, ਤਾਂ ਉਹ ਜਿਹੜਾ ਪਰਾਲਬਧ ਦਾ ਉਹ ਕਰਮ ਆ ਨਾ, ਜਿਹਨੂੰ ਤੁਹਾਡੀ ਬੰਦਗੀ ਵੀ ਨਹੀਂ ਧੋ ਸਕਦੀ, ਮੇਟ ਸਕਦੀ, ਉਹ ਉਹਨੂੰ ਵੀ ਚੱਟ ਕੇ ਮਿਟਾ ਦਿੰਦਾ, ਜੀਭ ਨਾਲ ਚੱਟ ਕੇ ਮਿਟਾ ਦਿੰਦਾ ਉਹ। ਸੋ ਉਹਨਾਂ ਨੇ ਜੀ ਬਹੁਤ ਪਰੇਸ਼ਾਨੀ ਕਰਨੀ ਸ਼ੁਰੂ ਕਰ ਦਿੱਤੀ ਇੱਦਾਂ, ਪਰ ਮੈਂ ਮੰਨਿਆ ਨਹੀਂ, ਮੈਂ ਆਪਣਾ ਲਕਸ਼ ਨਹੀਂ ਛੱਡਿਆ। ਤੇ ਰੋਜ਼ ਤੜਕੇ ਬਹਿ ਜਾਣਾ ਜਾ ਕੇ ਸ਼ੈੱਡ ਵਿੱਚ। ਤੇ ਇੱਕ ਦਿਨ ਕੀ ਹੋਇਆ, ਚਲੋ ਸਮਾਪਤੀ ਕਰੀਏ, ਇੱਕ ਦਿਨ ਕੀ ਹੋਇਆ, ਮੈਂ ਬੈਠਾ ਆ ਜਾ ਕੇ ਤਾਂ ਉੱਦਣ ਗਰਮੀ ਬਹੁਤ, ਮੇਰਾ ਖਿਆਲ 50-55 ਦਾ ਟੈਂਪਰੇਚਰ ਬਾਹਰ ਸੀਗਾ ਤੇ ਅੰਦਰ ਸ਼ੈੱਡ ਦੇ ਅੰਦਰ ਘੱਟਾ ਜਿਹਾ ਵੀ ਤੇ ਅੰਦਰ ਹਵਾ ਕਿਸੇ ਪਾਸਿਓਂ ਨਾ ਲੱਗੇ ਤੇ ਬਹੁਤ ਹੀ ਜ਼ਿਆਦਾ ਗਰਮੀ। ਤੇ ਮੈਂ ਬਹਿ ਗਿਆ ਜਾ ਕੇ, ਫੱਟੀ ਬਣਾ ਕੇ ਰੱਖੀ ਹੁੰਦੀ ਸੀ ਇੱਕ, ਫੱਟੀ ਥੱਲੇ ਰੱਖ ਲੈਣੀ ਤਾਂ ਉਹਦੇ ਉੱਤੇ ਪੁੜੇ ਫੱਟੀ ਦੇ ਉੱਤੇ ਰੱਖ ਲੈਣੇ, ਤਾਂ ਜਿਹੜੇ ਚੌਂਕੜੀ ਆ ਉਹ ਥੱਲੇ ਜ਼ਮੀਨ 'ਤੇ ਮਾਰਨੀ, ਚਟਾਈ ਵਿਛਾਈ ਹੁੰਦੀ ਤਾਂ ਪੁੜੇ ਜਿਹੜੇ ਆਪਣੇ ਉਹਦੇ 'ਤੇ ਰੱਖ ਲੈਣੀ, ਉਹਦੇ ਨਾਲ ਫਿਰ ਬਹਿਣ ਨਾਲ ਰੀੜ੍ਹ ਦੀ ਹੱਡੀ ਸਿੱਧੀ ਰਹਿੰਦੀ ਆ ਤੇ ਤਕਲੀਫ ਨਹੀਂ ਹੁੰਦੀ। 2-2 ਘੰਟੇ ਵੀ ਬੈਠੇ ਰਹੋ ਤਾਂ ਕੋਈ ਮਹਿਸੂਸ ਨਹੀਂ ਹੁੰਦਾ। ਤੇ ਮੈਂ ਉਹ ਫੱਟੀ ਦੇ ਉੱਤੇ ਬਹਿ ਗਿਆ ਜਾ ਕੇ ਤਾਂ ਅਭਿਆਸ ਕਰਨ ਲੱਗ ਪਿਆ ਤੇ ਪਸੀਨਾ ਕਹੇ ਵੀ ਤੇਰਾ ਦੇਣਾ ਕੀ ਆ, ਸੀਰਾਂ ਫੁੱਟਣ ਸਰੀਰ ਦੇ ਵਿੱਚੋਂ, ਤਾਂ ਮੈਨੂੰ ਘੋਲ ਜਿਹੀ ਆਈ ਜਾਵੇ, ਬਾਰ-ਬਾਰ ਅੱਖਾਂ ਖੁੱਲ੍ਹੀ ਜਾਣ ਤਾਂ ਦਿਮਾਗ ਭਟਕੀ ਜਾਵੇ, ਸਿਮਰਨ ਰੁਕੀ ਜਾਵੇ, ਮੈਨੂੰ ਘੋਲ ਆਈ ਜਾਵੇ, ਇੰਨਾ ਪਸੀਨਾ ਵਗੇ ਇੱਦਾਂ ਜਿੱਦਾਂ ਐਂ ਕਛਹਿਰਾ ਵੀ ਭਿੱਜ ਗਿਆ ਅੱਧਾ ਤੇ ਗਾਤਰਾ ਵੀ ਬੰਨ੍ਹਿਆ ਲੱਕ ਨੂੰ ਭਿੱਜ ਗਿਆ ਤੇ ਸਿਰ 'ਚੋਂ ਵੀ ਪਸੀਨਾ ਆਈ ਜਾਵੇ ਤੇ ਮਨ ਬਹੁਤ ਉਚਾਟ ਜਿਹਾ ਹੋ ਗਿਆ ਵੀ ਉੱਠ ਪਵਾਂ। ਤੇ ਜਦੋਂ ਟਾਈਮ ਦੇਖਿਆ ਤਾਂ ਹਜੇ ਅੱਧਾ ਘੰਟਾ ਹੀ ਹੋਇਆ ਸੀਗਾ ਤੇ ਮੇਰੇ ਮਨ ਨੂੰ ਬਹੁਤ ਹੋਰ ਤਰ੍ਹਾਂ ਹੋਇਆ। ਮੈਂ ਮਹਾਰਾਜ ਨੂੰ ਮੈਂ ਕਿਹਾ, ਮਹਾਰਾਜ ਕਿਰਪਾ ਕਰੋ, ਹਾਲੇ ਤਾਂ ਅੱਧਾ ਘੰਟਾ ਹੀ ਹੋਇਆ, ਹਾਲੇ ਤਾਂ ਮੇਰਾ ਬਹੁਤ ਟਾਈਮ ਬਾਕੀ ਆ। ਮਹਾਰਾਜ ਕਿਰਪਾ ਕਰੋ, ਮਹਾਰਾਜ ਰਹਿਮਤ ਕਰੋ, ਤੁਸੀਂ ਕੋਈ ਹੱਲ ਕਰੋ ਇਹਦਾ, ਮੈਂ ਕਿੱਦਾਂ ਕਰਾਂ ਮਹਾਰਾਜ, ਤੁਸੀਂ ਕਿਰਪਾ ਕਰੋ। ਮੈਂ ਹਜੇ ਇੱਦਾਂ ਕਹਿ ਕੇ ਤਾਂ ਅੱਖਾਂ ਮੀਟ ਕੇ ਮੁੜ ਕੇ ਤਾਂ ਲੱਗਾ ਹੀ ਆ ਵਾਹਿਗੁਰੂ ਵਾਹਿਗੁਰੂ ਕਰਨ, ਤਾਂ ਮੇਰੇ ਮਨ ਦੇ ਵਿੱਚ ਗੂੰ ਕਰਕੇ ਆਵਾਜ਼ ਪਈ ਮੇਰੇ ਕੰਨਾਂ ਦੇ ਵਿੱਚ। ਤਾਂ ਮੈਂ ਜਦੋਂ ਅੱਖਾਂ ਖੋਲ੍ਹ ਕੇ ਦੇਖਿਆ ਤਾਂ ਮੇਰੇ ਮੋਹਰ ਦੀ ਨਾ ਇੱਦਾਂ ਕਰਕੇ ਇਹ ਥੋੜ੍ਹੀ ਜਿਹੀ ਸਮਝ ਲਵੋ ਵੀ ਅੱਧਾ ਕੁ ਗਜ, ਅੱਧਾ ਗਜ ਮੇਰੇ ਤੋਂ ਅਗਲੇ ਪਾਸੇ ਇੱਕ ਐਡੀ ਮੋਟੀ ਮੱਖੀ ਲੰਘੀ ਉੱਡ ਕੇ, ਤਾਂ ਉਹਦੇ ਪਰਾਂ ਦੀ ਆਵਾਜ਼ ਮੈਨੂੰ ਉਹ ਗੂੰ ਜਿਹੜੀ ਹੁੰਦੀ ਸੀ, ਉਹਦੇ ਪਰਾਂ ਦੀ ਆਵਾਜ਼ ਆ ਰਹੀ ਸੀਗੀ ਇੰਨੀ ਸਪੀਡ ਦੇ ਵਿੱਚ। ਉਹ ਇੱਦਾਂ ਜਾਂਦੀ ਹੌਲੀ ਸੀਗੀ ਪਰ ਪਰ ਜ਼ੋਰ ਨਾਲ ਮਾਰਦੀ ਸੀ। ਤਾਂ ਜਿੱਲੇ ਉਹ ਮੋਹਰ ਦੀ ਲੰਘੀ ਆ ਤਾਂ ਯਕੀਨ ਕਰਕੇ ਜਾਣਿਓ ਸੰਗਤ ਜੀ, ਯਕੀਨ ਕਰਕੇ ਜਾਣਿਓ, ਉਹਦੇ ਪਰਾਂ ਦੀ ਹਵਾ ਮੈਨੂੰ ਐਂ ਲੱਗੀ ਵੀ ਉਹਨੇ ਲੱਗਦਿਆਂ ਸਾਰ ਹੀ ਨਾ ਮੇਰੇ ਦੇਖਦੇ ਦੇਖਦੇ ਹੀ ਸਾਰਾ ਪਸੀਨਾ ਵੀ ਸੁੱਕ ਗਿਆ, ਕਛਹਿਰਾ ਵੀ ਸੁੱਕ ਗਿਆ। ਜਿਹੜਾ ਕਛਹਿਰਾ ਗਿੱਲਾ ਹੋਇਆ ਸੀ ਉਹ ਵੀ, ਤੇ ਜਿਹੜੇ ਪਿੰਡੇ ਦੇ ਉੱਤੇ ਪਸੀਨੇ ਦੇ ਤਬਕੇ ਚੋਣ ਡਏ ਸੀ ਨਾ, ਉਹ ਵੀ ਉੱਥੇ ਹੀ ਜਾਮ ਹੋ ਗਏ, ਉੱਥੇ ਹੀ ਸੁੱਕ ਗਿਆ ਤੇ ਸਰੀਰ ਠੰਡਾ। ਵਾਹਿਗੁਰੂ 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 ਵਾਹਿਗੁਰੂ। ਤੇ ਉਹ ਮੱਖੀ ਦੇ ਪਰਾਂ ਦੀ ਹਵਾ ਲੱਗਣ ਨਾਲ, ਹੁਣ ਪਤਾ ਨਹੀਂ ਕੀ ਸੀ ਜਾਂ ਕਿੱਦਾਂ ਸੀ, ਇਹ ਨਹੀਂ ਮੈਨੂੰ ਪਤਾ, ਪਰ ਇੰਨਾ ਮੈਨੂੰ ਪਤਾ ਵੀ ਉਹ ਮੱਖੀ ਦੇ ਪਰਾਂ ਦੀ ਹਵਾ ਲੱਗਣ ਨਾਲ ਹੀ ਮੇਰਾ ਸਾਰਾ ਸਰੀਰ ਸੀ ਜਿਹੜਾ ਉਹ ਠੰਡਾ ਹੋ ਗਿਆ। ਤਾਂ ਗਰਮੀ ਦੀ ਜਿਹੜੀ ਮੇਰੇ ਉੱਤੇ ਪ੍ਰਕੋਪ ਪੈ ਰਿਹਾ ਸੀ ਨਾ, ਉਹ ਐਂ ਹੀ ਪਤਾ ਨਹੀਂ ਲੱਗਾ ਕਿੱਧਰ ਛਾਊ ਮਾਊ ਹੋ ਗਿਆ। ਇਹ ਗੁਰੂ ਸਾਹਿਬ ਨੇ ਨੇੜੇ ਹੋ ਕੇ ਰਹਿਮਤ ਕੀਤੀ ਮੇਰੇ ਦੇ ਉੱਤੇ ਉਦੋਂ। ਤਾਂ ਫਿਰ ਮੈਂ ਉਹ ਕਾਫੀ ਸਮਾਂ ਉਸ ਸ਼ੈੱਡ ਦੇ ਵਿੱਚ ਹੀ ਬਹਿੰਦਾ ਰਿਹਾ ਤੇ ਮੁੜ ਕੇ ਠੀਕ ਹੀ ਰਿਹਾ। ਮੁੜ ਕੇ ਲੋੜ ਹੀ ਨਹੀਂ ਪਈ ਕਦੇ ਮਹਾਰਾਜ ਨੂੰ ਕਹਿਣ ਦੀ ਵੀ ਮਹਾਰਾਜ ਤੁਸੀਂ ਕਿਰਪਾ ਕਰੋ ਜੀ, ਮੈਨੂੰ ਗਰਮੀ ਲੱਗਦੀ ਹੈ, ਜੇ ਕੁਝ ਮਹਿਸੂਸ ਹੀ ਨਹੀਂ ਹੋਇਆ। ਫਿਰ ਉੱਥੇ ਨਿੱਠ ਕੇ 2-2 ਘੰਟੇ ਅਭਿਆਸ ਕਰਨਾ, ਬਾਅਦ ਦੇ ਵਿੱਚ ਫਿਰ ਪੰਜਾਂ ਬਾਣੀਆਂ ਦਾ ਨਿਤਨੇਮ ਕਰਨਾ। ਬਾਣੀਆਂ ਤਾਂ ਸਾਰੀਆਂ ਮਹਾਰਾਜ ਨੇ ਕਿਰਪਾ ਕੀਤੀ ਉਹ ਆ ਵੀ ਇਹ ਸਾਰੀਆਂ ਬਾਣੀਆਂ ਕੰਠ ਆ। ਸੋ ਅਗਾਂਹ ਆਉਣ ਵਾਲੇ ਸਮੇਂ ਵਿੱਚ ਹੋਰ ਵੀ ਇੱਦਾਂ ਦੇ ਬਹੁਤ ਜਿਹੜੇ ਕਿੱਸੇ ਆ, ਉਹ ਆਪਾਂ ਸਾਂਝੇ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।